ਪੰਜਾਬ ਦੇ ਵਿੱਚ ਚੋਣ ਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਚੋਣਬੀ ਵਿਗਲ ਬੱਜਣ ਤੋਂ ਬਾਅਦ ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ ਜਿੱਥੇ ਚੋਣ ਮੈਦਾਨ ਦੇ ਵਿੱਚ ਸਿਆਸੀ ਪਾਰਟੀਆਂ ਦੇ ਉਮੀਦਵਾਰ ਉਤਰ ਰਹੇ ਨੇ ਉੱਥੇ ਕੁਝ ਆਜ਼ਾਦ ਉਮੀਦਵਾਰ ਦੇ ਵੱਜੋਂ ਵੀ ਆਪਣੇ ਨਾਮ ਭਰ ਰਹੇ ਨੇ ਸੋ ਹੁਣ ਨਾਮਕਰਨ ਦੇ ਦਿਨ ਜਿਹੜਾ ਨੇ ਉਹ ਚੱਲ ਰਹੇ ਨੇ ਸਾਰੇ ਉਮੀਦਵਾਰ ਆਪਣੇ ਆਪਣੇ ਜਾ ਕੇ ਨਾਮ ਭਰ ਰਹੇ ਨੇ ਤੇ ਉੱਥੇ ਹੀ ਹੁਣ ਇਸ ਵਿਚਕਾਰ ਹਮੇਸ਼ਾ ਚਰਚਾਵਾਂ ਚ ਰਹਿਣ ਵਾਲੇ ਟੀਟੂ ਬਾਣੀਆਂ ਨੇ ਵੀ ਆਪਣੇ ਨਾਮਜ਼ਦਗੀ ਪੱਤਰ ਭਰੇ ਨੇ ਥਾਉਂਦਾਜ਼ੀ ਕਿ ਲੁਧਿਆਣਾ ਦੇ ਵਿੱਚ ਟੀਟੂ ਬਾਣੀਆਂ ਨੇ ਆਪਣੇ ਨਾਮਜ਼ਦਗੀ ਪੱਤਰ ਭਰੇ ਨੇ ਸੋ ਨਾਮਜ਼ਦਗੀ ਪੱਤਰ ਭਰਨ ਵੇਲੇ ਟੀਟੂ ਬਾਣੀਆਂ ਬੈਂਡ ਬਾਜੇ ਦੇ ਨਾਲ ਜਿਹੜਾ ਨੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਪੱਟਾਂ ਤੇ ਥਾਪੀ ਮਾਰਨ ਤੋਂ ਬਾਅਦ ਨਾਮਕਰਨ ਪੱਤਰ ਜਿਹੜੇ ਨੇ ਨਾਮਜ਼ਦਗੀ ਪੇਪਰ ਉਹ ਭਰੇ ਗਏ ਨੇ ਥਾਉਂਦਾਜ਼ੀ ਕਿ ਟੀਟੂ ਬਾਣੀਆਂ ਨੇ ਕਿਹਾ ਕਿ ਲੋਕਾਂ ਦੀਆਂ ਮੰਗਾਂ ਨੇ ਲੋਕਾਂ ਦੀਆਂ ਮੰਗਾਂ ਦੀ ਬੈਂਡ ਬਾਜੇ ਦੇ ਨਾਲ ਭਰਾਤ ਕੱਢੀ ਗਈ ਹੈ ਬਾਜੇ ਵਜੋਣੇ ਆ ਤੇ ਤਾਈ ਉੱਥੇ ਬਾਜੇ ਲੈ ਕੇ ਆਇਆ ਕਉਕੀ ਜਿਹੜੇ ਰੀਟਰ ਰਹਿ ਗਏ ਆ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ ਜੇ ਕੱਖ ਕੰਮ ਕਰਦਾ ਹੁੰਦੇ ਤਾਂ ਅਸੀਂ ਫਿਰ ਭਾਈ ਤੂਣਾ ਨਾਲ ਲੜਦੇ ਗਏ ਸਾਡੇ ਕੋਈ ਮੁੱਦੇ ਦੀ ਬਰਾਦ ਲੈ ਕੇ ਆਏ ਸੀ ਅੱਜ ਤੇ ਅਸੀਂ ਤੂਣ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਨੇ ਪੂਰੀ ਸਕਿਉਰਟੀ ਲਈ ਆ ਪੂਰੀ ਜਾਣਕਾਰੀ ਦਿੱਤੀ ਆ ਤੇ ਮੈਂ ਤੂਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਮਿੱਟੀ ਟੂ ਬਾਣੀ ਨੂੰ ਪਰੇਸ਼ਾਨ ਨਾ ਕਰਿਓ ਤੇ ਟੀ ਟੂ ਬਾਣੀ ਪਰੇਸ਼ਾਨ ਲਾਦਾ ਫਿਰ ਪੂਰਾ ਲੁਧਿਆਣਾ ਪਰੇਸ਼ਾਨ ਆ ਕਹਿੰਦਾ ਬਾਪ ਤੁਹਾਡੀ ਗੱਡੀ ਵੀ ਬੈਕ ਕਰਾ ਦੀ ਪਿੱਛੇ ਨਹੀਂ ਨਹੀਂ ਕੋਈ ਗੱਲ ਨਹੀਂ ਮੈਨੂੰ ਪਤਾ ਨਹੀਂ ਸੀ ਕਿ ਪਾਰਕਿੰਗ ਇੱਥੇ ਆ ਕੋਈ ਨਹੀਂ ਬੈਕ ਕਰਵਾਈ ਤਾਂ ਤੇ ਮੇਰੇ ਭਰਾ ਰਿਆ ਅਨੁਸ਼ਾਸਨ ਦੇ ਹਾਂ ਕਿ ਆਈ ਬੈਂਡ ਵਾਜੇ ਲੈ ਕੇ ਕੋਈ ਵਿਆਹ ਤਾਂ ਰੱਖਿਆ ਨਹੀਂ ਹੋਇਆ ਨਹੀਂ ਉਹ ਵਿਆਹ ਜੀ ਭਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਵਾ ਚਿੱਟੇ ਦਾ ਨਸੇ ਨਾਲ ਮਰ ਜਾਂਦੇ ਆ ਖਸ ਖਸ ਦੀ ਖੇਤੀ ਕਰਾਉਂਦੇ ਨਹੀਂ ਡੋਡੇ ਫੀਮ ਖੋਲਦੇ ਨਹੀਂ ਕਿਰਾ ਤੇ ਫੇ ਪੁਲਿਸ ਮੁਲਾਜ਼ਮ ਕਿਵੇਂ ਰੋਕੂਗਾ ਚਿੱਟੇ ਦੀ ਰੋਕਥਾਮ ਜਿਹੜੇ ਇਹਨਾਂ ਨੇ ਪੈਦਾ ਕਰਤੇ ਮੈਡੀਕਲ ਨਸੇ ਲੋਕੀ ਖਾਈ ਜਾਂਦੇ ਆ ਲੋਕੀ ਆਈਟੈਕਸ ਖਾਈ ਜਾਂਦੇ ਆ ਕਰ ਯਾਨੀ ਮੁੱਦੇ ਹੀ ਮੁੱਦੇ ਨੇ ਭਾਈ ਜੀ ਮੈਂ ਦੂਜੇ ਪਾਸੇ ਪੱਟਾਂ ਨਹੀਂ ਹਸ ਮਾਰੀ ਜਾਂਦੀ ਪੱਟਾਂ ਦੇ ਹੱਥ ਮਾਰਦਾ ਨਹੀਂ ਆ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਜੀ ਅੱਜ ਤੇ ਉਹ ਇਹਨਾਂ ਦੀ ਬੈਲ ਕੱਢ ਰਹੀ ਇਹਨਾਂ ਬੱਡੇ ਵੱਡੇ ਲੇਖਾ ਹਾਂਜੀ ਤਿੰਨ ਤੋਂ ਬਾਣੀ ਬੈਲੀ ਬਾਣੀ ਆ ਤਾ ਉਹ ਬਾਣੀ ਬੈਲੀ ਆ ਜੀ ਆ ਮੋਢ ਦੇ ਲੋਕ ਮੈਨੂੰ ਖਤਰਨਾਕ ਹੀ ਕਹਿੰਦੇ ਨੇ ਇਹਨਾਂ ਲੀਡਰਾਂ ਵਾਸਤੇ ਮੈਂ ਖਤਰਨਾਕ ਲੋਕਾਂ ਵਾਸਤੇ ਬਾਕੀ ਲੀਡਰਾਂ ਦਾ ਹਾਲੇ ਸਾਡੀ ਦਾ ਬਿੱਟੂ ਦਾ ਕੀ ਯਾਰ ਹੈ ਉਹਨਾਂ ਦੇ ਪਸੀਨੇ ਚੋਂਦੇ ਆ ਉਹਨਾਂ ਨੂੰ ਪਿੰਡਾਂ 'ਚ ਕੋਈ ਵੰਡ ਨਹੀਂ ਦਿੰਦਾ ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੰਡ ਦਿੰਦੇ ਉਹ ਰਮਨਦੀਪ ਟੂ ਕਹਿੰਦਾ ਮੇਰਾ ਮਨ ਦੁਖੀ ਆ ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ ਇੰਨੀ ਇੰਨੀ ਤਰਖਾ ਹਨ ਇੱਕ ਪੜ੍ਹੇ ਲਿਖੇ ਤੁਸੀਂ ਇੰਨੀ ਇੰਨੀ ਗੱਲ ਮੈਨ ਲਈ ਫਿਰਦੇ ਹੋ ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ ਇੱਥੇ ਐਸਐਚਓ ਵੀ ਪੜ੍ਹ ਅੱਜ ਮੱਕੀ ਆ ਢੋਲ ਵਜਾ ਕੇ ਇੱਥੇ ਬੈਠ ਵਾ ਢੋਲ ਵਜਾ ਕੇ ਮੈਂ ਵੀ ਆਉਂਦਾ ਰੋਣਾ ਪੋਣਾ ਆਇਆ ਵਾ ਮਿੱਟੀ ਟੂ ਬਣੀਆ ਹੈਗਾ ਵਾ ਅਜੇ ਮਰਿਆ ਨਹੀਂ ਆ ਬਸ ਆ ਇਹਨੇ ਲੀਡਰਾਂ ਨੂੰ ਦਿਖਾਉਣਾ ਆ ਆ ਜਿਹੜੇ ਛਾਸੀ ਲੀਡਰ ਲੋਕ ਆ ਪਕਾਜਬਰ ਆਏ ਆ ਨਾ ਉਹ ਆ ਸਾਰੇ ਪਾਸੇ ਤੁਰੇ ਫਿਰਦੇ ਹੁਣ ਸਾਰੇ ਪਾਸੇ ਤੁਰੇ ਫਿਰਦੇ ਹੁੰਦਾ ਆ ਆ ਪਕਾਜਬਰ ਆਏ ਕਰਦੇ ਕੀ ਕਰਾਂ ਕਾਹ ਦੀ ਗੱਲ ਕਹੋ ਸ਼ੋ